ਮੰਮੀ, ਹਾਏ ਹਾਏ, ਕੀ ਹੋ ਗਿਆ ਵਾ? ਉੱਠੋ ਤਾਂ ਦੀਦੀ, ਭੱਜ ਕੇ ਆਓ, ਵੇਖੋ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਉੱਠਣ ਹੀ ਨਹੀਂ ਦੇ।
ਮੰਮੀ, ਕੀ ਗੱਲ ਆ? ਉੱਠੋ ਤਾਂ।
ਮੈਂ ਤੇ ਬਥੇਰੀਆਂ ਆਵਾਜ਼ਾਂ ਮਾਰੀਆਂ, ਫੜੋ ਹਾਂ ਤਾਂ ਠਾਈਏ, ਪਾਣੀ ਫੜੋ ਮਾਸਾ ਕੁ। ਮੰਮੀ, ਅ- ਦੀਦੀ ਫੜੋ ਤਾਂ ਖੜੀਏ ਇਹਨਾਂ ਨੂੰ ਅੰਦਰ।
ਮੰਮੀ,
ਹਾਏ ਹਾਏ, ਕੀ ਹੋ ਗਿਆ ਤੁਹਾਨੂੰ?
ਚੱਲ ਚੁੱਕ ਇਹਨਾਂ ਨੂੰ।
ਹਾਏ ਦੀਦੀ, ਪਤਾ ਨਹੀਂ ਕੀ ਹੋ ਗਿਆ ਮੰਮੀ ਨੂੰ, ਛੇਤੀ ਛੇਤੀ ਪਾਣੀ ਲੈ ਕੇ ਆਓ ਹਾਂ।
ਮੈਂ ਲੈ ਕੇ ਆਉਣੀ, ਚੱਲ।
ਫੋਨ ਵੀ ਕਰਿਓ ਪਿੰਦਰ ਉਹਨਾਂ ਨੂੰ। ਮੰਮੀ ਉੱਠੋ ਤੇ ਸਹੀ, ਕੀ ਗੱਲ ਹੋਈ ਤੁਹਾਨੂੰ? ਹਾਏ, ਉੱਠਣ ਹੀ ਨਹੀਂ ਦੇ, ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ ਵੀ ਕੀ ਕਰਾਂ। ਏਸੀ ਚਲਾਉਣੀ ਆ, ਕੀ ਪਤਾ ਗਰਮੀ ਨਾਲ ਹੀ ਨਾ ਕੁਝ ਹੋਣ ਡਿਆ ਹੋਏ।
ਪਹਿਲਾਂ ਡੈਡੀ ਹੁਣਾਂ ਨੂੰ ਫੋਨ ਕਰਦਾ, ਤੈਨੂੰ ਕੀ ਗੱਲ ਹੋ ਗਈ ਆ? ਹਾਏ, ਫੋਨ ਕਿਉਂ ਨਹੀਂ ਲੱਗਣ ਡਿਆ? ਲੱਗ ਗਿਆ, ਲੱਗ ਗਿਆ। ਹੈਲੋ ਡੈਡੀ ਜੀ, ਕਿੱਥੇ ਜੇ? ਉਹ ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਜੇ, ਉਹ ਡਿੱਗੇ ਪਏ, ਬਾਹਰ ਅੰਦਰ ਲੈ ਕੇ ਆਏ ਆ, ਛੇਤੀ ਆ ਜਾਓ ਤੁਸੀਂ ਘਰ। ਹਾਂਜੀ।
ਹਾਏ ਮੰਮੀ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਮੰਮੀ ਉੱਠਦੇ ਕਿਉਂ ਨਹੀਂ ਤੁਸੀਂ?
ਨਵ, ਆ ਪਾਣੀ ਪਿਆ ਇਹਨਾਂ ਨੂੰ।
ਪਾਣੀ ਕਿੱਦਾਂ ਪਿਆਵਾਂ, ਉੱਠਣ ਦੇ ਦੇ ਹੀ ਨਹੀਂ ਆ।
ਹਾਏ, ਛਿੱਟੇ ਮਾਰਾਂ, ਕੀ ਪਤਾ ਉੱਠ ਹੀ ਜਾਣ।
ਚਮਚਾ ਚਮਚਾ ਲੈ ਆਉਣਾ ਸੀ ਨਾ। ਮੈਨੂੰ ਤੇ ਦੀਦੀ ਕੁਝ ਸਮਝ ਨਹੀਂ ਲੱਗਣ ਦੀ।
ਪਾ ਪਾਣੀ ਮਾਸਾ।
ਕਰੋ ਫਿਰ ਮੂੰਹ ਤਾਂ ਮਾਸਾ ਇਹਨਾਂ ਦਾ। ਦੀਦੀ ਮ, ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਜੀ।
ਹਾਏ ਨਵ,
ਮੰਮੀ,
ਮੰਮੀ ਉੱਠੋ ਤਾਂ।
ਉੱਠੋ ਵੀ।
ਮੈਂ ਡੈਡੀ ਹੁਣਾਂ ਨੂੰ ਫੋਨ ਕਰਕੇ ਆਈ ਹਾਂ, ਜੋ ਵੀ ਨਹੀਂ ਆਏ ਹੈਗੇ।
ਮੰਮੀ, ਹਾਏ ਮੈਨੂੰ ਤੇ ਬੜਾ ਡਰ ਲੱਗਣ ਡਿਆ ਕਿਤੇ ਕੁਛ ਹੋ ਨਾ ਗਿਆ ਹੋਏ ਇਹਨਾਂ ਨੂੰ। ਉਹਨਾਂ ਨੂੰ ਫੋਨ ਕਰਕੇ ਕਹਿਣਾ ਸੀ ਛੇਤੀ ਆਓ।
ਕਿਹਾ ਵਾ ਯਾਰ ਮੈਂ ਇਹਨਾਂ ਨੂੰ, ਤੂੰ ਨਬਜ਼ ਚੈੱਕ ਕਰ।
ਸਾਰੇ ਇੱਕੋ ਵਾਰੀ ਚੱਲ ਜਾਂਦੇ ਨੇ।
ਨਬਜ਼ ਚੈੱਕ ਕਰ ਕਿੱਦਾਂ ਵਾ, ਚੱਲਣ ਡਈ ਕਿ ਨਹੀਂ?
ਚੱਲਣ ਦੀ ਆ ਦੀਦੀ, ਪਰ ਹੁਣ ਕੋਈ ਆਏਗਾ ਤੇ ਫੇਰ ਹੀ ਆ।
ਤੇ ਕੀ ਗੱਲ ਵਾ ਇਹਨਾਂ ਨੂੰ, ਹੋ ਕੀ ਗਿਆ ਵਾ? ਮੰਮੀ ਉੱਠੋ ਤਾਂ। ਨਾ ਉਹਨਾਂ ਨੇ ਪਤਾ ਨਹੀਂ ਕਦੋਂ ਆਉਣਾ ਵਾ।
ਤੁਸੀਂ ਨਾ ਹੱਥਾਂ ਦੀਆਂ ਤਲੀਆਂ ਚੱਸੋ, ਮੈਂ ਪੈਰਾਂ ਦੀ।
ਜਾਂ ਪੈਰਾਂ ਦੀ ਝੱਸ ਤੂੰ।
ਹਾਏ ਹਾਏ, ਕੀ ਹੋ ਗਿਆ ਵਾ?
ਮੰਮੀ ਉੱਠੋ ਤਾਂ, ਕੀ ਹੋ ਗਿਆ ਤੁਹਾਨੂੰ?
ਮੰਮੀ ਉੱਠੋ ਤਾਂ, ਲੜਨਾ ਨਹੀਂ ਜੇ ਮੇਰੇ ਨਾਲ। ਅੱਜ ਵੇ ਕਿੱਦਾਂ ਪਏ ਨੇ।
ਮੰਮੀ।
ਛੇਤੀ ਕਰ।
ਹੋਇਆ ਕੀ?
ਉਹ ਕੀ ਪਤਾ ਕੀ ਹੋਇਆ ਵਾ, ਮੈਂ ਤੇ ਤੇਰੇ ਨਾਲ ਉਸਲੇ ਬਾਹਰ ਆ ਗਿਆ ਵਾ। ਤੇ ਭੱਜ ਕੇ ਵੇਖ। ਇਹਨੂੰ ਬੜੀ ਵਾਰੀ ਕਿਹਾ ਵਾ ਤੇ ਆਪਣਾ ਮਨ ਨਾ ਸਹੀ ਕਰਿਆ ਕਰ।
ਦੀਦੀ, ਕੋਈ ਫਰਕ ਨਹੀਂ ਪੈਣ ਡਿਆ।
ਮੰਮੀ,
ਪਿੰਦਰ,
ਉਹ ਵੇਖ ਪਿੱਦਰਾ, ਕੀ ਗੱਲ ਹੋ ਗਈ ਆ?
ਮੰਮੀ,
ਪਤਾ ਨੀ ਕੀ ਹੋ ਗਿਆ ਵਾ।
ਉਹ ਜੀਵਨ, ਉਹ
ਮੰਮੀ,
ਉੱਠਣ ਨਹੀਂ ਦੇ।
ਡੈਡੀ ਤਾਂ ਹੁਣ ਬੋਲਣ ਨਹੀਂ ਡੇ।
ਅਸੀਂ ਪਾਣੀ ਵੀ ਪਿਆਇਆ, ਪਾਣੀ ਵੀ ਨਹੀਂ ਪੀਣ।
ਫੜ ਇਹਨੂੰ, ਫੜ, ਚੁੱਕ ਚੁੱਕ
ਹੁਣ ਮੇਰੀ ਗੱਲ ਸੁਣੋ, ਸ਼ਹਿਰ ਲੈ ਜਾਈਏ।
ਤੇ ਖਾਣਾ ਹੀ ਪੈਣਾ ਵਾ, ਫੜ ਕੱਢ ਕੱਢ ਕੱਢ।
ਮੈਂ ਗੱਡੀ ਕੱਢਾਂ? ਉੱਠ ਤਾਂ।
ਨਾ ਵਾ, ਤੂੰ ਨਾ ਚੱਲ, ਮੈਂ ਘਰ ਰਹਿਣੀ ਆ।
ਤੇ ਆਪਾਂ ਤੂੰ ਇੱਥੇ ਘਰ ਆ ਫਿਰ, ਹੈਂ, ਅਸੀਂ ਆ ਗਏ ਓ।
ਉਹ ਡੈਡੀ, ਛੇਤੀ ਬਵੋਗਾ।
ਚਲੋ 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 ਚਲੋ, ਚੱਲ ਯਾਰ।
ਕਿੱਧਰ ਜਲਦੀ ਕਰੋ।
ਚੰਗੀ ਭਲੀ ਬਿਪਤਾ ਪਾ ਕੇ ਬਹਿ ਗਈ ਆ। ਤੁਹਾਨੂੰ ਨੀ ਕੋਈ ਪਤਾ ਕੀ ਹੋਇਆ ਵਾ?
ਡੈਡੀ ਜੀ, ਸਾਨੂੰ ਆਪ ਨਹੀਂ ਕੁਛ ਪਤਾ, ਸਾਡੇ ਨਾਲ ਤੇ ਕੋਈ ਗੱਲ ਹੀ ਨਹੀਂ ਕੀਤੀ ਇਹਨਾਂ ਨੇ। ਅਸੀਂ ਤੇ ਉਹਦੇ ਤੇ ਬੜਾ ਹਿਲਾਉਣ ਦੇ, ਪਾਣੀ ਪੂਣੀ ਵੀ ਪਿਆਉਣ ਦੀ ਕੋਸ਼ਿਸ਼ ਕੀਤੀ, ਪਾਣੀ ਵੀ ਨਹੀਂ ਪੀਤਾ।
ਉਹ ਤਾਂ ਸ਼ਰਨ ਨੇ ਫੋਨ ਕੀਤਾ, ਮੈਂ ਹਰੇ ਪਾਣੀ ਕੀ ਗੱਲ ਬਣ ਗਈ ਆ। ਹੱਦ ਹੋਈ ਇਹਦੇ ਵਾਲੀ ਵੀ। ਉਹ ਨਵੇਂ ਨੇ ਕੋਈ ਖਾਧਾ ਪੀਤਾ ਤੇ ਨਹੀਂ ਕਿਤੇ ਕੋਲ?
ਪਤਾ ਨਹੀਂ ਡੈਡੀ ਜੀ ਮੈਨੂੰ।
ਪਿੰਦਰ, ਹੁਣ ਖਾਣਾ ਕਿੱਥੇ ਈ ਇਹਨੂੰ?
ਡੈਡੀ, ਖੜਨਾ ਕਿੱਥੇ ਆ? ਪਹਿਲਾਂ ਜਾਂਦੇ ਜਿੱਥੋਂ ਦਵਾਈ ਚੱਲਦੀ ਏ, ਜੇ ਗਾਂਹ ਜਾਣ ਦੀ ਲੋੜ ਪਏਗੀ ਫਿਰ ਵੇਖ ਲੈਨੇ ਆ।
ਉਹ ਚੱਲ ਪਹਿਲਾਂ ਉੱਥੇ ਖੜ ਪਹਿਲੋਂ। ਕੀ ਬੰਦਾ ਕਰੇ ਯਾਰ, ਵਕਤ ਪੈਣ ਲੱਗਿਆ ਕੋਈ ਪਤਾ ਲੱਗਦਾ ਵਾ?
ਚੱਲ ਕੋਈ ਗੱਲ ਨਹੀਂ, ਤੁਸੀਂ ਏਦਾਂ ਨਾ ਕਰੀ ਜਾ।
ਚੰਗੀ ਭਲੀ ਘਰ ਛੱਡ ਕੇ ਗਏ ਆ।
ਚੱਲ ਡੈਡੀ ਜੀ, ਬਸ ਕਰੋ ਹੁਣ। ਕੋਈ ਪਤਾ ਲੱਗਦਾ ਵਾ ਵੀ ਕਿਹੜੇ ਵੇਲੇ ਕੀ ਹੋ ਜਾਣਾ ਹੁੰਦਾ ਵਾ।
ਵੀ ਉਹ ਤੇ ਪੁੱਤ ਗੱਲ ਤੇਰੀ ਠੀਕ ਵਾ, ਜੇ ਬੰਦਾ ਮਾੜਾ ਮੋਟਾ ਢਿੱਲਾ ਮੱਠਾ ਹੁੰਦਾ ਤੇ ਬੰਦਾ ਫੋਨ ਤੇ ਕਰਕੇ ਦੱਸ ਦੇ ਵੀ ਮੈਨੂੰ ਇਸ ਤਰ੍ਹਾਂ ਹੋਣ ਡਿਆ, ਘਬਰਾਹਟ ਹੋ ਰਹੀ ਹੈ ਜਾਂ ਮੈਂ ਠੀਕ ਨਹੀਂ ਗੀ, ਆ ਜਾਓ।
ਉਹ ਮੇਰੀ ਗੱਲ ਸੁਣੋ, ਹੁਣ ਉਹਨਾਂ ਨੂੰ ਐਵੇਂ ਪਤਾ ਕੋਈ ਭਲਾ ਕੀ ਹੋਇਆ ਕੀ ਨਹੀਂ? ਐਵੇਂ ਤੁਸੀਂ ਭੜਾਸ ਕੱਢੀ ਜਾਣ ਦੇ, ਚੁੱਪ ਕਰੋ। ਹਾਂ,
ਤੇਰਾ ਮੁੜਿਆ ਦਿਮਾਗ ਖਰਾਬ।
ਪਤਾ ਨੀ ਕੀ ਹੋਇਆ ਹੋਊਗਾ ਤੇ ਤੁਸੀਂ ਐਵੇਂ ਰੌਲਾ ਪਾਈ ਜਾਂਦੇ। ਡੈਡੀ ਜੀ, ਏਦਾਂ ਨਾ ਕਹੋ। ਮੈਂ ਤੇ ਵਾਹਿਗੁਰੂ ਗੜੀ ਅਰਦਾਸ ਕਰਦੀ ਕਿ ਠੀਕ ਠਾਕ ਹੀ ਹੋਣ, ਐਵੇਂ ਜੋ ਮਰਜ਼ੀ ਬੋਲੀ ਜਾਂਦੇ ਹੋ ਤੁਸੀਂ।
ਉਹ ਹਾਂਜੀ ਭਾਜੀ, ਅਸੀਂ ਤੇ ਡਰ ਹੀ ਗਏ ਹਾਂ ਤੇ ਉਹਨੇ ਠੀਕ ਆ, ਹੁਣ ਸ਼ੂਗਰ ਜੀ ਘਟ ਗਈ ਸੀ ਤੇ ਡੈਡੀ ਕਹਿਣ ਡੇ ਚੱਲ ਅਮਨ ਨੂੰ ਦੱਸ ਛੱਡ। ਹਾਂਜੀ, ਬਸ ਲੈ ਲਈ ਦਵਾਈ, ਚੱਲੇ ਆ ਘਰ ਨੂੰ। ਕੋਈ ਨਹੀਂ ਕੋਈ ਨਹੀਂ, ਤੁਸੀਂ ਏਦਾਂ ਕਰਿਓ, ਕੱਲ ਨੂੰ ਆ ਜਿਓ, ਪਰਸੋਂ ਆ ਜਿਓ, ਜਦੋਂ ਮਰਜ਼ੀ। ਹਾਂਜੀ, ਚਲੋ ਠੀਕ ਆ, ਤਾਂ ਮੈਨੂੰ ਕੋਈ ਫਿਕਰ ਨਾ ਕਰਿਓ ਐਵੇਂ। ਚੰਗਾ ਜੀ।
ਅਮਨ।
ਹਾਂਜੀ, ਆ ਵੇਖੋ ਇੱਧਰ।
ਅਮਨ, ਕਿੱਥੇ ਆ?
ਆ ਵੇਖੋ, ਮੈਂ ਡਰਾਇੰਗ ਰੂਮ 'ਚ।
ਝਾੜੂ ਫੇਰੀ ਜੰਨੀ ਆ? ਉਹ ਮੇਰੀ ਗੱਲ ਸੁਣ, ਪਿੰਦਰ ਭਾਈ ਦਾ ਆਇਆ ਫੋਨ, ਉਹ ਆਖਣ ਡੇ ਤੇਰੀ ਮੰਮੀ ਨਹੀਂ ਠੀਕ ਹੈਗੀ।
ਹਾਂਜੀ ਹਾਂਜੀ। ਹਾਂ, ਮੰਮੀ ਨੀ ਠੀਕ?
ਆਹੋ, ਉਹ ਨਾ ਹਫਤਾ ਲੈ ਕੇ ਗਏ ਸੀ ਤੇ ਹੁਣ ਘਰ ਆ ਗਏ ਆ, ਠੀਕ ਵਾ ਆਂਦੇ।
ਕੀ ਹੋਇਆ ਮੇਰੀ ਮੰਮੀ ਨੂੰ?
ਤੇ ਉਹ ਆਖਣ ਡੇ ਵੀ ਆਣ ਕੇ ਪਤਾ ਲੈ ਜਾਓ, ਤੇ ਮੈਂ ਕਿਹਾ ਕੋਈ ਨਹੀਂ, ਘਰ ਸਲਾਹ ਕਰਕੇ ਦੱਸਦੇ ਆ।
ਤੇ ਹੋਇਆ ਕੀ ਹੈ ਮੰਮੀ ਨੂੰ, ਇਹ ਤੇ ਦੱਸੋ।
ਉਹ ਹੋਇਆ ਆਂਦੇ ਚੱਕਰ ਆ ਗਏ ਆ।
ਚੱਕਰ ਕਿੱਦਾਂ ਆ ਗਏ? ਅੱਗੇ ਤੇ ਕਦੀ ਚੱਕਰ ਨਹੀਂ ਆਏ ਯਾਰ।
ਉਹ ਪਤਾ ਨਹੀਂ ਆਂਦੇ ਚੱਕਰ ਆਏ ਆ, ਤੇ ਪਿੰਦਰ ਭਾਜੀ ਆਂਦੇ ਹੁਣ ਤਾਂ ਅਸੀਂ ਘਰ ਲੈ ਆਏ ਆ, ਤੇ ਕੋਈ ਨਹੀਂ ਮੰਮੀ ਨਾਲ ਸਲਾਹ ਕਰਦੇ ਆ।
ਮੇਰੀ ਗੱਲ ਕਰਾ ਦਿਓ ਫਿਰ ਮੰਮੀ ਨਾਲ, ਫੋਨ ਤੇ ਗੱਲ ਕਰਾ।
ਉਹ ਕੋਈ ਨਹੀਂ, ਉਹ ਪਿੰਦਰ ਭਾਜੀ ਆਖਣ ਡੇ ਵੀ ਉਹ ਹਜੇ ਨਹੀਂ ਗੱਲ ਕਰ ਸਕਦੇ, ਤੇ ਤੁਸੀਂ ਐਂ ਕਰਿਓ, ਮਾਰ ਦਿਓ ਗੇੜਾ ਤੁਸੀਂ ਕੱਲ ਤੱਕ।
ਚਲੋ ਫਿਰ ਤਿਆਰ ਹੋ ਤੇ ਚੱਲੀਏ, ਮੈਂ ਹੁਣੇ ਜਾਣਾ ਵਾ।
ਉਹ ਕੋਈ ਨਹੀਂ, ਮੰਮੀ ਨਾਲ ਸਲਾਹ ਕਰਕੇ ਤੇ ਚੱਲ ਜਾਂਗੇ।
ਜਰੀ ਚ ਸਲਾਹ ਵਾਲੀ ਕਿਹੜੀ ਗੱਲ ਹੋਈ? ਮੰਮੀ ਠੀਕ ਨਹੀਂ ਹੈ ਤੇ ਸਲਾਹ ਕਰਨੀ ਹੈ? ਇੱਕ ਵਾਰੀ ਮੰਮੀ ਨੂੰ ਓਦਾਂ ਦੱਸ ਦੋ ਤੇ ਚਲੋ ਚੱਲੀਏ। ਮੈਂ ਸਲਾਹ ਸਲੂਹ ਨਹੀਂ ਕਰਨੀ, ਮੈਂ ਅੱਜ ਹੀ ਜਾਣਾ ਵਾ।
ਉਹ ਚੱਲ ਤੂੰ ਹੁਣ ਫਿਕਰ ਨਾ ਕਰ ਇੰਨੀ, ਕੋਈ ਨਹੀਂ, ਮਾੜੀ ਮੋਟੀ ਉਹ ਆਂਦੇ ਸ਼ੂਗਰ ਹੀ ਵਧੀ ਆ, ਤੇ ਕੋਈ ਨਹੀਂ ਕਰਕੇ ਸਲਾਹ ਫੇਰ ਚੱਲ ਜਾਂਦੇ ਆ।
ਪਰ ਪਹਿਲਾਂ ਤੇ ਮੰਮੀ ਦੀ ਸ਼ੂਗਰ ਨਹੀਂ ਵੱਧਦੀ ਹੁੰਦੀ, ਹੁਣ ਕੀ ਹੋ ਗਿਆ ਉਹਨਾਂ ਦੀ ਸ਼ੂਗਰ ਵਧਣ ਲੱਗ ਪਈ?
ਉਹ ਇਹ ਪਤਾ ਲੱਗਦਾ ਵਾ ਰੋਗਾਂ ਦਾ ਕਦੋਂ ਆ ਜਾਣੇ ਆ। ਚੱਲ ਐਂ ਕਰ, ਤੂੰ ਫੇਰ ਝਾੜੂ ਤੇ ਮੈਂ ਕਰਦਾ ਮੰਮੀ ਨਾਲ ਸਲਾਹ।
ਫਿਰ ਗਿਆ, ਬਸ ਇੱਥੇ ਰਹਿ ਗਿਆ, ਤੁਸੀਂ ਜਲਦੀ ਕਰੋ,
ਉਹ ਚੱਲ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਤੂੰ ਫੇਰ ਲਾ ਝਾੜੂ, ਮੈਂ ਮੰਮੀ ਨੂੰ ਪੁੱਛਦਾ ਵਾਂ, ਫੇਰ ਚੱਲ ਜਾਂਦੇ ਆ, ਕੋਈ ਨਹੀਂ।
ਜਲਦੀ ਕਰਿਓ ਫਿਰ ਮਾੜਾ ਜਿਹਾ। ਹਾਏ ਮੇਰੀ ਮੰਮੀ ਠੀਕ ਹੋਏ ਵਿਚਾਰੀ, ਕੀ ਪਤਾ ਕਾਹਦੀ ਟੈਨਸ਼ਨ ਲੈਂਦੀ ਆ ਉਹ।
ਮੰਮੀ ਕੀ ਕਰੀ ਜਾਂਦੇ ਜੇ?
ਆਹ ਕੀਤਾ ਥੋੜਾ ਜਿਹਾ ਲੋਕ ਤੇ ਮੈਂ ਲਾਹੌਰ ਨੀ ਚੀਜ਼ਾਂ ਹਾਂ,
ਉਹ ਮੇਰੀ ਗੱਲ ਸੁਣੋ, ਉਹ ਨਾ ਪਿੰਦਰ ਭਾਈ ਦਾ ਫੋਨ ਆਇਆ ਸੀ ਵੀ ਅਮਨ ਦੀ ਮੰਮੀ ਨਹੀਂ ਠੀਕ ਹੈਗੀ,
ਆਹ ਉਹਨੂੰ ਕੀ ਹੋਇਆ? ਸੁੱਖੀ ਸਾਂਦੀ ਜ਼ਿਆਦਾ ਨੀ ਠੀਕ?
ਉਹ ਨਹੀਂ ਚੱਕਰ ਜੇ ਆਏ ਸੀ ਤੇ ਆਂਦੇ ਸ਼ੂਗਰ ਵੱਧ ਗਈ ਆ, ਤੇ ਉਹ ਡਾਕਟਰ ਕੋਲ ਲੈ ਕੇ ਗਏ ਤੇ ਹੁਣੇ ਘਰੇ ਆਏ ਆ।
ਹੂੰ
ਤੇ ਉਹ ਅਮਨ ਨੂੰ ਮੈਂ ਆਖਿਆ ਵੀ ਕੱਲ ਨੂੰ ਚੱਲ ਜਾਂਗੇ, ਤੇ ਉਹ ਹੁਣੇ ਕਾਹਲੀ ਪਈ ਆ, ਟੈਨਸ਼ਨ ਜੀ ਲੈ ਗਈ ਜਾਂਦੀ, ਹੁਣੇ ਜਾਣਾ ਵਾ ਮੰਮੀ ਨੂੰ ਮਿਲਣ, ਤੇ ਅਸੀਂ ਜਾਇਆ ਨਾ ਆਈਏ।
ਹੂੰ ਚੱਲ ਜਾਓ ਫਿਰ ਤੇ ਜਾਂ ਫਿਰ ਚੱਲ ਜਾਓ। ਹੁਣ ਉਹਦਾ ਮ- ਦਿਲ ਤੇ ਕਰਦਾ ਕਿ ਨਾ ਮੈਂ ਮਾਨ ਠੀਕ ਤੇ ਜਾਵਾਂ, ਤੇ ਫਿਰ ਏਦਾਂ ਵੀ ਚੱਲ ਜਾਓ ਤੇ ਮੁੰਡਾ ਫਿਰ ਮੈਂ ਰੱਖ ਲੂੰਗੀ।
ਆਹੋ ਹੁੰਦਾ ਹੀ ਆ ਫਿਰ। ਉਹ ਨਹੀਂ ਮੰਮੀ, ਅੱਗੇ ਵੀ ਅਸੀਂ ਜਾਣਾ ਸੀ ਮੁੰਡੇ ਨੂੰ ਲੈ ਕੇ, ਤੇ ਹੁਣ ਨਾਲ ਲੈ ਚੱਲਦੇ ਆ, ਪਿੰਡ ਵਾਲੇ ਕੀ ਆਖਣਗੇ ਵੀ ਐਵੇਂ ਨਾਲ ਨਿਆਣਾ ਨਹੀਂ ਲੈ ਕੇ ਆਈ।
ਹੂੰ।
ਤੇ ਹੁਣ ਅਸੀਂ ਐਂ ਕਰਦੇ ਆ, ਜਾਣਾ ਤੇ ਹੈਗੇ ਆ ਤੇ ਨਾਲ ਮੁੰਡੇ ਨੂੰ ਵੀ ਲੈ ਜਾਂਦੇ ਆ, ਐਵੇਂ ਇੱਥੇ ਤੁਹਾਨੂੰ ਮਗਰੋਂ ਰਹੂਗਾ
ਚਲੋ ਵੇਖ ਲਓ ਫਿਰ, ਵੇਖ ਲਓ ਜਾਣਾ ਚੱਲ ਜਾਓ ਫਿਰ ਤੇ ਸ਼ਾਮਾਂ ਨੂੰ ਆ ਜਾਇਓ।
ਹਨਾ। ਆ ਚਲੋ ਮੈਂ ਕਹਿੰਦਾ ਅਮਨ ਨੂੰ ਤਿਆਰ ਹੋ ਤੇ ਫਿਰ ਜਾਮਨੇ ਹਨਾ।
ਧਿਆਨ ਨਾਲ ਜਾਇਓ।
ਕੋਈ ਨਹੀਂ ਕੋਈ ਨਹੀਂ ਮੰਮੀ।
ਵੇਖ ਲਾ ਸਰੀਰਾਂ ਦਾ ਪਤਾ ਲੱਗਦਾ ਹੀ ਤੇ ਉਸ ਤਰ੍ਹਾਂ ਜਾਪਦੀ ਕਿਤੇ ਕੋਈ ਦੁੱਖ ਨਹੀਂ ਉਹਨੂੰ, ਤੇ ਵੇਖ ਲਾ ਝੱਟ ਪੈ ਗਈ ਓ। ਮੈਂ ਤੇ ਇਸੇ ਕਰਕੇ ਵਸਾਹ ਨੀ ਖਾਂਦੀ ਦਵਾਈ ਦਾ, ਮੁੱਕਣੀ ਦੋ ਹੁੰਦਿਆਂ ਖੁਰਾਕਾਂ ਤੇ ਦਵਾਈ ਪਾ ਦਿੰਦੀ, ਮੇਰੀ ਦਵਾਈ ਲਿਆ ਦਿਓ, ਮੇਰੀ ਦਵਾਈ ਲਿਆ ਦਿਓ।
ਚਲ ਮੈਂ ਤੇ ਤਿਆਰ ਆ, ਵੇਖਾਂ ਭਲਾ ਇਹ ਤਿਆਰ ਹੋਏ ਕਿ ਨਹੀਂ, ਨਾਲੇ ਮੰਮੀ ਨੇ ਮੁੰਡੇ ਨੂੰ ਤਿਆਰ ਕੀਤਾ ਕਿ ਨਹੀਂ, ਵੇਖਦੀ ਭਲਾ।
ਹੋਈ ਨਹੀਂ ਤਿਆਰ ਅਜੇ ਤੁਸੀਂ?
ਮੈਂ ਤੇ ਹੋ ਗਿਆ, ਤੂੰ ਹੋ ਗਈ ਆ?
ਮੈਂ ਹੋ ਗਈ ਆ ਤਿਆਰ, ਤੇ ਉਹ ਮੈਂ ਵੇਖਾਂ ਭਲਾ ਮੰਮੀ ਨੇ ਮੁੰਡੇ ਨੂੰ ਤਿਆਰ ਕੀਤਾ ਵਾ।
ਉਹ ਤਿਆਰ ਵਾ, ਮੈਂ ਪੁੱਛਿਆ ਮੰਮੀ ਨੂੰ ਹੁਣੇ, ਮੈਂ ਵੇਖ ਕੇ ਆਇਆ, ਤਿਆਰ ਵਾ। ਤੇ ਤੂੰ ਘੜੀ ਮੁੜੀ ਨਾ ਜਾਈ ਐਵੇਂ, ਉੱਠ ਪੂਗਾ ਮੁੜ ਕੇ ਸਤਾਊਗਾ। ਤੇ ਨਾਲੇ ਐਂ ਕਰ, ਉਹਦੇ ਦੋ ਕੁ ਸੂਟ ਪਾ ਲਾ ਵਿੱਚ, ਪਤਾ ਨਹੀਂ ਹੁੰਦਾ।
ਆਹੋ ਉਹ ਤੇ ਮੈਂ ਨਹੀਂ, ਉਹ ਮੈਂ ਪਾ ਲਏ ਆ, ਮੈਨੂੰ ਪਤਾ ਵਾ।
ਆਹੋ, ਤੇ ਦਵਾਈ ਦੂਈ ਵੀ ਪਾ ਲੈਣੀ।
ਦਵਾਈ ਤੇ ਨਹੀਂ ਪਾਈ, ਚੱਲ ਮੈਂ ਦਵਾਈ ਵੀ ਪਾ ਲੈਣੀ ਆ, ਤੇ ਜਲਦੀ ਕਰੋ ਤੁਸੀਂ ਤੇ ਆਹ ਸੂਟ ਠੀਕ ਆ?
ਨਹੀਂ, ਮੈਂ ਤਿਆਰ ਹੀ ਆ।
ਸੂਟ ਮੈਂ ਚੱਲ ਆ ਵਧੀਆ ਪਾ ਲੈਣੀ ਆ, ਪਹਿਲੀ ਵਾਰੀ ਜਾਣਾ ਨਾਲੇ।
ਹਾਂ ਠੀਕ ਆ, ਠੀਕ ਆ। ਚੱਲ ਦੁੱਧ ਵੀ ਲੈ ਲਈ।
ਆਹੋ, ਦੁੱਧ ਦੀ ਬੋਤਲ ਵੀ ਰੱਖ ਲਈ ਆ ਮੈਂ।
ਹਾਂ ਚੱਲ ਠੀਕ।
ਹਾਂ ਚਲੋ।
ਕਿੱਦਾਂ ਆਂਟੀ ਜੀ, ਹੁਣ ਠੀਕ ਜੇ ਨਾ? ਬੈਟਰ ਫੀਲ ਕਰਦੇ ਪਏ ਹੁਣ?
ਠੀਕ ਆ ਪੁੱਤ, ਅੱਗੇ ਨਾਲੋਂ ਤੇ ਕਾਫੀ ਫਰਕ ਵਾ।
ਠੀਕ ਜੀ, ਦਵਾਈ ਦਾ ਧਿਆਨ ਰੱਖਿਆ ਕਰੋ ਪੂਰਾ, ਤੁਸੀਂ ਵੀ ਥੋੜਾ ਧਿਆਨ ਰੱਖਿਆ ਕਰੋ। ਹਾਂਜੀ। ਤੇ ਪਹਿਲਾਂ ਵੀ ਦੀਦੀ ਇਹਨਾਂ ਨਾਲ ਇਦਾਂ ਹੋਇਆ ਜੀ ਕਦੀ?
ਨਹੀਂ ਨਹੀਂ, ਪਹਿਲਾਂ ਤੇ ਕਦੀ ਵੀ ਨਹੀਂ ਹੋਇਆ, ਫਸਟ ਟਾਈਮ ਹੀ ਹੋਇਆ ਏਦਾਂ ਇਹਨਾਂ ਨੂੰ।
ਅੱਛਾ ਅੱਛਾ, ਮੈਨੂੰ ਲੱਗਦਾ ਇਹਨਾਂ ਨੇ ਫਿਰ ਨਾ ਜ਼ਿਆਦਾ ਹੀ ਪਰਹੇਜ਼ ਕਰ ਲਿਆ, ਫਿਰ ਤਾਂ ਹੀ ਹੋਇਆ ਵਾ। ਤੇ ਡਾਕਟਰ ਸਾਹਿਬ ਨੇ ਨਾ ਮੈਨੂੰ ਤਾਂ ਹੀ ਘੱਲਿਆ ਵਾ, ਸ਼ੂਗਰ ਲੈਵਲ ਬਹੁਤ ਜ਼ਿਆਦਾ ਡਾਊਨ ਸੀਗਾ ਇਹਨਾਂ ਦਾ।
ਹਾਂਜੀ, ਅੱਜ ਚੈੱਕ ਕਰੋ ਹਾਂ ਵੀ ਠੀਕ ਆ, ਫਰਕ ਪਿਆ ਅੱਗੇ ਨਾਲੋਂ ਕਿ ਨਹੀਂ।
ਹਾਂਜੀ, ਮੈਂ ਤਾਂ ਹੀ ਆਈ ਨਾ, ਇੱਕ ਵਾਰੀ ਫੇਰ ਚੈੱਕ ਕਰ ਲੈਂਦੇ ਹਾਂ ਆਪਾਂ, ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਡਾਕਟਰ ਸਾਹਿਬ, ਠੀਕ ਨੇ ਮੰਮੀ ਹੁਣ?
ਇਹ ਨਾ ਥੋੜਾ ਵੇਟ ਕਰਨਾ ਪੈਣਾ, ਥੋੜਾ ਟਾਈਮ ਲੱਗਦਾ ਹੁੰਦਾ ਪਤਾ ਲੱਗਣ ਤੇ।
ਹਾਂਜੀ, ਠੀਕ ਆ।
ਹਾਂਜੀ, ਵੈਸੇ ਨਾ ਸਵੇਰ ਨਾਲੋਂ ਤੇ ਕਾਫੀ ਫਰਕ ਆ, ਬਟ ਫਿਰ ਵੀ ਸ਼ੂਗਰ ਲੈਵਲ ਨਾ ਅਜੇ ਵੀ ਥੋੜਾ ਡਾਊਨ ਆ। ਤੁਸੀਂ ਨਾ ਇੱਕ ਕੰਮ ਕਰੋ, ਇਹਨਾਂ ਨੂੰ ਨਾ ਠੰਡੇ ਦੁੱਧ ਵਿੱਚ ਮਿੱਠਾ ਪਾ ਕੇ ਦਿਓ, ਉਹਨਾਂ ਕਾਫੀ ਆਰਾਮ ਮਿਲੇਗਾ।
ਠੀਕ ਹੈ, ਤੇ ਮੈਂ ਹੁਣੇ ਲਿਆਦਾ।
ਹਾਂਜੀ, ਤੁਸੀਂ ਲਿਆ ਦਿਓ, ਕੋਈ ਗੱਲ ਨਹੀਂ। ਤੇ ਆਂਟੀ, ਤੁਸੀਂ ਸਵੇਰੇ ਬ੍ਰੇਕਫਾਸਟ ਲਿਆ ਸੀਗਾ?
ਪੁੱਤ, ਉਹ ਤੇ ਗਲਤੀ ਹੋ ਗਈ ਮੇਰੇ ਕੋਲ।
ਹਾਂਜੀ।
ਸਵੇਰੇ ਮੇਰਾ ਦਿਲ ਹੀ ਨਹੀਂ ਕੀਤਾ ਤੇ ਗੋਲੀ ਵੀ ਨਹੀਂ ਖਾਧੀ ਮੈਂ, ਉਹਦੇ ਕਰਕੇ ਲੱਗਦਾ ਮੈਨੂੰ ਚੱਕਰ ਜੇ ਆਏ ਫਿਰ।
ਨਹੀਂ ਨਾ, ਫਿਰ ਇਹੋ ਹੀ ਤੇ ਤੁਹਾਡੀ ਗਲਤੀ ਆ, ਤੁਸੀਂ ਡਾਈਟ ਤੇ ਪ੍ਰੋਪਰ ਲੈਂਦੇ ਨਹੀਂ ਹੋ, ਬ੍ਰੇਕਫਾਸਟ ਕੀਤਾ ਨਹੀਂ, ਫਿਰ ਚੱਕਰ ਤੇ ਆਉਣੇ ਸੀ ਆਂਟੀ, ਉੱਤੋਂ ਤੁਹਾਡਾ ਸ਼ੂਗਰ ਲੈਵਲ ਇੰਨਾ ਡਾਊਨ ਰਹਿੰਦਾ ਆ।
ਸਹੀ ਗੱਲ ਆ ਪੁੱਤ, ਗਲਤੀ ਹੋ ਗਈ ਅੱਜ ਮੇਰੇ ਕੋਲ।
ਨਹੀਂ ਨਹੀਂ, ਇਦਾਂ ਦੀ ਅਣਗਹਿਲੀ ਨਾ ਤੁਸੀਂ ਫੇਰ ਨਹੀਂ ਕਰਨੀ ਹੈਗੀ ਵੀ।
ਨਹੀਂ ਕੋਈ ਨਹੀਂ, ਹੁਣ ਮੈਂ ਖਿਆਲ ਰੱਖੂੰਗੀ।
ਪਤਾ ਕੀ ਗੱਲ ਹੁੰਦੀ ਆ ਆਂਟੀ, ਪਹਿਲਾਂ ਅਸੀਂ ਇੰਨਾ ਧਿਆਨ ਨਹੀਂ ਦਿੰਦੇ, ਫਿਰ ਉਹਨਾਂ ਅਸੀਂ ਦਵਾਈਆਂ ਤੇ ਪੈਸੇ ਲਾ ਦਿੰਦੇ ਆ, ਤੇ ਫਿਰ ਉਸ ਚੀਜ਼ ਦਾ ਮੈਂ ਕਹਿੰਦੀ ਨਹੀਂ ਚੰਗਾ ਨਹੀਂ ਹੈਗਾ ਇਹ ਚੀਜ਼ ਹਨਾ।
ਉਹ ਤੇ ਗੱਲ ਪੁੱਤ ਤੇਰੀ ਠੀਕ ਆ, ਪਰ ਚੱਲ ਕੋਈ ਨਹੀਂ, ਹੁਣ ਮੈਂ ਗਾਂਹ ਤੋਂ ਧਿਆਨ ਰੱਖੂੰਗੀ ਆਪਣਾ।
ਹਾਂਜੀ। ਹਾਂਜੀ, ਤੇ ਬਾਕੀ ਮੈਂ ਨਾ ਤੁਹਾਨੂੰ ਮੈਡੀਸਿਨ ਲਿਖ ਕੇ ਦਿੰਨੀ ਆ, ਦੀਦੀ ਆਉਂਦੇ ਆ ਤੇ ਉਹਨਾਂ ਨੂੰ ਮੈਂ ਦੱਸ ਦਿੰਨੀ ਆ, ਤੇ ਇਹ ਵਾਲੀਆਂ ਅ, ਮੰਗਵਾ ਲਿਓ, ਤੇ ਜਿਹੜੀਆਂ ਤੁਹਾਨੂੰ ਡਾਕਟਰ ਸਾਹਿਬ ਨੇ ਦਿੱਤੀਆਂ ਉਹ ਵੀ ਸਕਿਪ ਨਹੀਂ ਕਰਨੀਆਂ ਹੈਗੀਆਂ।
ਠੀਕ ਆ ਪੁੱਤ, ਜਿੱਦਾਂ ਤੂੰ ਕਵੇਂਗੀ ਉਦਾਂ ਹੀ ਕਰ ਲਾਂਗੀ।
ਹਾਂਜੀ ਤੇ ਹਾਂਜੀ, ਤੇ ਬਾਕੀ ਨੰਬਰ ਵੀ ਮੈਂ ਇਹਨਾਂ ਨੂੰ ਦੇ ਕੇ ਜਾਊਂਗੀ, ਜਿਹੜੇ ਵੇਲੇ ਵੀ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ ਨਾ, ਉਸੇ ਵੇਲੇ ਮੈਨੂੰ ਕੰਟੈਕਟ ਕਰ ਲੈਣਾ, ਮੈਂ ਆਲਵੇਜ਼ ਅਵੇਲੇਬਲ ਹਾਂ।
ਹਮ।
ਓਕੇ।
ਠੀਕ ਆ ਪੁੱਤ, ਜਿੰਦੀ ਰਹਿ, ਰੱਬ ਭਲਾ ਕਰੇ ਤੇਰਾ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਆਂਟੀ, ਸਾਡਾ ਤੇ ਕੰਮ ਆਏ।
ਫਰਕ ਆ ਮੰਮੀ ਹੁਣ ਥੋੜਾ ਪਤਾ?
ਹਾਂ ਪੁੱਤ।
ਹਟਿਆ ਸਿਰ ਪੀੜ ਹੋਣਾ?
ਨਹੀਂ ਪੁੱਤ, ਹੁਣ ਤਾਂ ਬੜਾ ਫਰਕ ਵਾ। ਭਲਾ ਹੋਵੇ ਤੁਹਾਡਾ ਦੋਵਾਂ ਜਾਣੀਆਂ ਦਾ, ਤੁਸੀਂ ਮੇਰੀ ਜਾਨ ਬਚਾਤੀ ਆ।
ਚੱਲ ਮੰਮੀ, ਇਹ ਤੇ ਸਾਡਾ ਫਰਜ਼ ਹੀ, ਅਸੀਂ ਨਹੀਂ ਕਰਨਾ ਤੇ ਹੋਰ ਕਿੰਨੇ ਕਰਨਾ ਸੀ?
ਪੁੱਤ, ਜਿੱਦਾਂ ਤੂੰ ਦੱਸਣ ਡਈ ਸੀ ਵੀ ਮੈਂ ਧੁੱਪੇ ਪੈ ਗਈ ਸੀ, ਤੇ ਕੀ ਪਤਾ ਸੀ ਪੁੱਤ ਬੰਦੇ 'ਚ ਹੁੰਦਾ ਕੀ ਆ। ਜੇ ਦੋ ਮਿੰਟ ਹੋਰ ਤੂੰ ਨਾ ਆਉਂਦੀ ਤੇ ਮੈਂ ਤਾਂ ਉੱਥੇ ਹੀ ਮੁੱਕ ਜਾਣਾ ਸੀ ਨਾ।
ਨਾ ਮੰਮੀ, ਏਦਾਂ ਨਾ ਕਹੋ। ਚਲੋ ਗੱਲ ਵੱਖਰੀ, ਸਾਡਾ ਲੜਾਈ ਝਗੜਾ ਹੁੰਦਾ ਵਾ, ਪਰ ਇਹੋ ਜਿਹੇ ਲਫ਼ਜ਼ ਨਹੀਂ ਮੂੰਹ ਚੋਂ ਕੱਢੀ ਦੇ ਹੁੰਦੇ। ਕੋਈ ਨਹੀਂ, ਹੁਣ ਤੁਸੀਂ ਠੀਕ ਹੋ ਬਿਲਕੁਲ।
ਮੰਮੀ, ਇਦਾਂ ਦੀਆਂ ਗੱਲਾਂ ਕਿਉਂ ਕਰਦੇ ਜੇ? ਨਾਲੇ ਜ਼ਿੰਦਗੀ ਕਿਹੜਾ ਬਾਰ-ਬਾਰ ਮਿਲਦੀ ਆ? ਨਵ ਦੀਆਂ ਜਦੋਂ ਚੀਕਾਂ ਵੱਜੀਆਂ ਨਾ, ਮੈਂ ਤੇ ਡਰ ਗਈ ਅੰਦਰ, ਮੈਂ ਪਤਾ ਨਹੀਂ ਕੀ ਹੋ ਗਿਆ, ਹੁਣ ਤੇ ਕੋਈ ਸੁੱਝਣ ਨਹੀਂ ਡਿਆ ਜਦੋਂ ਤੁਸੀਂ ਇਦਾਂ ਪਏ ਹੋ ਉੱਥੇ।
ਪੁੱਤ, ਭਲਾ ਹੋਵੇ ਤੁਹਾਡਾ, ਤੁਸੀਂ ਦੋਵੇਂ ਮੈਨੂੰ ਬਚਾ ਗਈਆਂ ਜੇ। ਰੱਬ ਤੁਹਾਡੀ ਲੰਮੀ ਲੰਮੀ ਉਮਰ ਕਰੇ। ਅਸਲੀ ਤੇ ਮੇਰੀਆਂ ਧੀਆਂ ਤੁਸੀਂ ਜੇ ਦੋਵੇਂ ਜਾਣੀਆਂ, ਜਿਨ੍ਹਾਂ ਨੇ ਟਾਈਮ ਦੇ ਟਾਈਮ ਮੈਨੂੰ ਸਾਂਭਿਆ ਵਾ ਹੁਣ।
ਉਹ ਤਾਂ ਮੰਮੀ ਸਾਡਾ ਫਰਜ਼ ਹੀਗਾ, ਅਸੀਂ ਸਾਂਭਣਾ ਸੀ, ਪਰ ਇਸੇ ਕਰਕੇ ਕਹਿੰਦੇ ਆ ਨਾ ਵੀ ਆਪਣੇ ਹੀ ਕੰਮ ਆਉਂਦੇ ਆ, ਆਪਣਿਆਂ ਨਾਲ ਬਣਾ ਕੇ ਰੱਖਣੀ ਚਾਹੀਦੀ ਆ। ਤੁਸੀਂ ਵੇਖ ਲਓ, ਸਾਡੇ ਮਾੜੇ ਟਾਈਮ ਤੇ ਨਾ ਸਾਡਾ ਸਾਥ ਛੱਡਤਾ ਸੀਗਾ, ਸਾਨੂੰ ਕਿੰਨੀਆਂ ਗੱਲਾਂ ਕਰਦੇ ਹੋ, ਪਰ ਤੁਹਾਨੂੰ ਜਦੋਂ ਕੁਝ ਹੋਇਆ ਨਾ, ਇੱਕ ਵਾਰੀ ਸਾਡੀ ਜਾਨ ਨਿਕਲ ਗਈ ਸੀ, ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਵਾ।
ਪੁੱਤ, ਮੈਨੂੰ ਸਾਰੀ ਸਮਝ ਆ ਗਈ ਆ ਹੁਣ। ਜਿਹੜੀ ਪੱਟੀ ਵੱਜੀ ਸੀ ਨਾ ਮੇਰੀ ਅੱਖਾਂ ਤੇ, ਲੱਥ ਗਈ ਆ ਪੁੱਤ। ਹੁਣ ਸਭ ਕੁਝ ਦਿਖ ਗਿਆ ਹੁਣ ਮੈਨੂੰ। ਜੋ ਮੇਰੇ ਨਾਲ ਹੋਇਆ ਵਾ ਨਾ, ਉਹ ਮੈਂ ਜਾਣਨੀ ਜਾਂ ਮੇਰਾ ਰੱਬ ਜਾਣਦਾ ਵਾ।
ਮੰਮੀ, ਜਿੰਨਾ ਟਾਈਮ ਤੱਕ ਤੁਸੀਂ ਅੱਖਾਂ ਨਹੀਂ ਨਾ ਖੋਲੀਆਂ, ਮੈਨੂੰ ਤੇ ਕੁਝ ਸੁੱਝੇ ਔੜੇ ਹੀ ਨਾ, ਮੇਰੇ ਤੇ ਹੱਥ ਪੈਰੀ ਸੌਂਦੇ ਜਾਣ, ਤੇ ਮੈਂ ਤੇ ਵਾਹਿਗੁਰੂ ਗੜੀ ਇਹੀ ਅਰਦਾਸ ਕਰਦੀ ਰਹੀ ਕਿ ਰੱਬਾ ਸਾਡੀ ਮਾਂ ਠੀਕ ਹੋਏ ਸਹੀ। ਤੁਹਾਨੂੰ ਭਾਵੇਂ ਲੱਗਦਾ ਵਾ ਨਾ ਕਿ ਅਸੀਂ ਤੁਹਾਡੇ ਨਾਲ ਲੜਦੇ ਆ, ਸਾਨੂੰ ਤੁਹਾਡੀ ਬੜੀ ਲੋੜ ਵਾ। ਮੈਂ ਇਹੋ ਅਰਦਾਸ ਕਰਦੀ ਗਈ ਕਿ ਵਾਹਿਗੁਰੂ ਸਾਡੀ ਮਾਂ ਨੂੰ ਕੁਝ ਨਾ ਹੋਵੇ।
ਪੁੱਤ, ਤੁਹਾਡੀਆਂ ਅਰਦਾਸਾਂ ਨੇ ਮੈਨੂੰ ਬਚਾਇਆ ਵਾ। ਪਰਮਾਤਮਾ ਤੁਹਾਡੀ ਲੰਮੀ ਲੰਮੀ ਉਮਰ ਕਰੇ। ਮੈਂ ਤੁਹਾਡਾ ਦੇਣ ਕਿੱਥੇ ਦਊਂਗੀ ਪੁੱਤ ਸਾਰੀ ਉਮਰ?
ਮੰਮੀ, ਤੁਸੀਂ ਸੋਚਦੇ ਹੋ ਨਾ ਕਿ ਅਸੀਂ ਤੁਹਾਡੇ ਨਾਲ ਲੜਦੀਆਂ ਵਾ, ਪਰ ਇਹੋ ਜਿਹੀ ਸਾਡੇ ਮਨ ਵਿੱਚ ਕੋਈ ਗੱਲ ਨਹੀਂ ਹੈਗੀ।
ਪੁੱਤ, ਮੈਂ ਗਲਤ ਸੀਗੀ, ਮੈਨੂੰ ਸਭ ਕੁਝ ਪਤਾ ਲੱਗ ਗਿਆ ਵਾ। ਮੇਰੀਆਂ ਧੀਆਂ ਮੈਨੂੰ ਮਾਫ ਹੀ ਕਰ ਦਿਓ, ਚੰਗੀ ਗੱਲ ਆ।
ਮੰਮੀ, ਜਿਹੜੀਆਂ ਨੌਵਾਂ ਹੁੰਦੀਆਂ ਨਾ, ਉਹ ਵੀ ਧੀਆਂ ਹੀ ਹੁੰਦੀਆਂ ਵਾ। ਧੀ ਤੇ ਆਪਣੇ ਸਹੁਰੇ ਬੈਠੀ ਹੁੰਦੀ, ਉਹਨੇ ਉੱਥੋਂ ਚੱਲ ਕੇ ਆਉਣਾ ਹੁੰਦਾ ਵਾ, ਤੇ ਜਿਹੜੀਆਂ ਘਰ ਵਿੱਚ ਹੁੰਦੀਆਂ ਨੇ, ਔਖੇ ਵੇਲੇ ਉਹ ਹੀ ਕੰਮ ਆਉਂਦੀਆਂ ਵਾ।
ਬਸ ਕਰ ਪੁੱਤ, ਮੈਨੂੰ ਸ਼ਰਮਿੰਦੀ ਨਾ ਕਰ ਹੁਣ।
ਚਲੋ ਹੁਣ ਤੁਸੀਂ ਬਹੁਤਾ ਸੋਚੋ ਨਾ, ਚੁੱਪ ਕਰ ਜਾਓ।
ਮੰਮੀ, ਏਦਾਂ ਨਾ ਕਰੋ ਹੁਣ ਤੁਸੀਂ, ਐਵੇਂ ਨਾ ਟੈਨਸ਼ਨ ਲੈ ਕੇ ਫੇਰ ਨਾ ਬਿਮਾਰ ਪੈ ਜਿਓ, ਮਹਾ ਠੀਕ ਹੋਏ ਜੇ।
ਪੁੱਤ, ਤੂੰ ਕਿੰਨੀ ਚੰਗੀ ਆ ਤੇ ਮੈਂ ਐਵੇਂ ਤੈਨੂੰ ਕਾਲੀ ਕਾਲੀ ਕਰਦੀ ਰਹੀ। ਅਸਲ 'ਚ ਮੇਰੀ ਸੋਚ ਹੀ ਕਾਲੀ ਸੀਗੀ, ਮੈਂ ਸਮਝ ਹੀ ਨਹੀਂ ਸਕੀ ਵੀ ਰੰਗ ਕਾਲੇ ਨਾਲ ਕੁਛ ਨਹੀਂ ਹੁੰਦਾ, ਬੰਦੇ ਦਾ ਦਿਲ ਚੰਗਾ ਹੋਣਾ ਚਾਹੀਦਾ ਵਾ। ਪਰ ਮੇਰੀ ਮੱਤ ਤੇ ਪੁੱਤ ਇਹੋ ਜਿਹਾ ਪੜਦਾ ਪਿਆ ਨਾ ਵੀ ਮੈਨੂੰ ਸੁੱਝਿਆ ਹੀ ਕੁਛ ਨਹੀਂ। ਮੈਂ ਤੇ ਗੋਰਾ ਰੰਗ ਗੋਰਾ ਰੰਗ ਹੀ ਕਰਦੀ ਰਹੀ। ਪਰਮਾਤਮਾ ਨੇ ਮੈਨੂੰ ਲੱਗਦੀ ਉਹੀ ਸਜ਼ਾ ਦਿੱਤੀ ਆ।
ਚੱਲ ਕੋਈ ਨਾ ਮੰਮੀ, ਹੁਣ ਤੁਸੀਂ ਟੈਨਸ਼ਨ ਨਾ ਲਓ, ਬਾਰ-ਬਾਰ ਉਹ ਗੱਲਾਂ ਨਾ ਕਰੋ ਹੁਣ ਤੁਸੀਂ।
ਉਹ ਬੱਲੇ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹੋਰ ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਠਾਕ?
ਵਧੀਆ।
ਹਾਂ, ਵਧੀਆ ਜੀ। ਅੰਦਰ ਆਲੂ।
ਲੈ ਆ ਮੈਨੂੰ ਫੜਾ ਦੇ। ਹਾਂ।
ਦੀਦੀ, ਲੱਗਦਾ ਬਾਹਰ ਕੋਈ ਆਇਆ ਵਾ।
ਵੇਖ ਕੇ ਆਵਾਂ। ਆ ਹੀ ਗਏ।
ਆ ਜਾਓ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਹਾਲ ਜੀ ਹੁਣ?
ਠੀਕ ਆ ਪੁੱਤ ਹੁਣ?
ਚਲੋ ਠੀਕ ਹੀ ਚਾਹੀਦਾ। ਸਤਿ ਸ਼੍ਰੀ
ਬੈਠੋ, ਮੈਂ ਪਾਣੀ ਲੈ
ਹੋਰ ਠੀਕ?
ਆ ਜਾਓ ਤੁਸੀਂ ਭਾਜੀ, ਆਪਾਂ ਉੱਧਰ ਚੱਲਦੇ ਹਾਂ।
ਚਲੋ।
ਮੇਰੀ ਧੀ ਆਈ ਆ। ਸਤਿ ਸ਼੍ਰੀ ਅਕਾਲ।
ਕੀ ਹੋਇਆ ਮੇਰੀ ਮੰਮੀ ਨੂੰ?
ਕੁਛ ਨੀ ਪੁੱਤ, ਮੌਤ ਦੇ ਮੂੰਹ ਚੋਂ ਵਾਪਸ ਆਈ ਆ।
ਮੰਮੀ, ਕੁਛ ਹੋਣਾ ਵੀ ਨਹੀਂ ਚਾਹੀਦਾ ਤੁਹਾਨੂੰ, ਠੀਕ ਹੀ ਰਹਿਣੇ ਚਾਹੀਦੇ ਹੋ ਤੁਸੀਂ। ਮੈਂ ਤੇ ਡਰ ਗਈ ਹਾਂ। ਮੈਂ ਤੇ ਇਹਨਾਂ ਨੂੰ ਕਿਹਾ ਮੈਂ ਹੁਣੇ ਜਾਣਾ ਵਾ, ਇਸੇ ਟਾਈਮ ਮੈਨੂੰ ਲੈ ਕੇ ਜਾਓ।
ਮੈਂ ਤਾਂ ਪਹਿਲਾਂ ਹੀ ਸੋਚਦੀ ਸੀ ਵੀ ਮੇਰੀ ਧੀ ਨੇ ਤੇ ਇਦਾਂ ਹੀ ਨਾ ਸੋਚ ਕੇ ਘਬਰਾ ਜਾਣਾ ਵਾ ਵੀ ਮੇਰੀ ਮਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਕੋਈ ਨਹੀਂ ਪੁੱਤ, ਬਚ ਗਈ ਆ ਮੈਂ, ਤੂੰ ਫਿਕਰ ਨਾ ਕਰ।
ਤੇ ਮੰਮੀ ਨਹੀਂ ਮੰਮੀ, ਏਦਾਂ ਨਹੀਂ ਕਹੀਦਾ ਹੁੰਦਾ, ਚੱਜ ਨਾਲ ਬੋਲੋ ਤੁਸੀਂ, ਤੁਹਾਨੂੰ ਕੁਛ ਹੋਣਾ ਵੀ ਨਹੀਂ ਚਾਹੀਦਾ। ਮੈਂ ਮੰਮੀ ਡਰ ਗਈ ਆ, ਇਹਨਾਂ ਨੇ ਤੇ ਮੇਰੀ ਮਾਂ ਨੂੰ ਪਾਣੀ ਦਾ ਘੁੱਟ ਨਹੀਂ ਪੁੱਛਣਾ ਤੇ ਮੈਂ ਤੇ ਭੱਜੀ ਆਈ ਆ।
ਨਹੀਂ ਨਹੀਂ ਪੁੱਤ, ਏਦਾਂ ਨਾ ਬੋਲ।
ਆ ਲੈ ਅਮਨ, ਪਾਣੀ ਪੀ।
ਅਮਨ ਪੁੱਤ, ਇਹਨਾਂ ਦੇ ਕਰਕੇ ਅੱਜ ਤੇਰੀ ਮਾਂ ਜਿੰਦੀ ਆ। ਜੇ ਕਿਤੇ ਨਾ ਨਾ ਮੈਨੂੰ ਵੇਂਦੀਆਂ, ਅੱਜ ਤੂੰ ਆਪਣੀ ਮਾਂ ਦਾ ਮਰੀ ਦਾ ਮੂੰਹ ਹੀ ਵੇਖਣਾ ਸੀਗਾ। ਤੈਨੂੰ ਮੈਂ ਕੀ ਦੱਸਾਂ, ਪਤਾ ਨਹੀਂ ਵਿਚਾਰੀਆਂ ਕਿੱਦਾਂ ਮੈਨੂੰ ਲਿਆਈਆਂ ਉੱਥੋਂ ਚੁੱਕ ਕੇ ਬਾਹਰੋਂ। ਮੈਂ ਤੇ ਮਿੱਟੀ ਹੋ ਗਈ ਸੀਗੀ। ਮੁੜ ਕੇ ਇਹਨਾਂ ਰੌਲਾ ਰਾਲਾ ਪਾਇਆ, ਪਿੰਦਰ ਨੂੰ ਸੱਦਿਆ, ਤੇਰੇ ਪਿਓ ਨੂੰ ਸੱਦਿਆ, ਫੇਰ ਪਤਾ ਨਹੀਂ ਮੈਨੂੰ ਤੇ ਹੋਸ਼ ਹੀ ਕੋਈ ਨਹੀਂ। ਕਿਤੇ ਗੱਡੀ ਚ ਪਾ ਕੇ ਲੈ ਗਏ ਡਾਕਟਰ ਦੇ ਕੋਲ ਤੇ ਉਹਨੇ ਕਿਤੇ ਟੀਕੇ ਟੂਕੇ ਲਾਏ ਤੇ ਫੇਰ ਮੈਨੂੰ ਜਾ ਕੇ ਹੋਸ਼ ਆਈ। ਪੁੱਤ, ਜੋ ਅੱਜ ਮੇਰੀਆਂ ਨੌਵਾਂ ਨੇ ਕੀਤਾ ਵਾ ਨਾ, ਮੈਂ ਤੇ ਸਾਰੀ ਉਮਰ ਉਹ ਦੇਣ ਨਹੀਂ ਦੇ ਸਕਦੀ। ਮੈਂ ਹੀ ਪਾਪਣ ਸੀਗੀ ਜਿਹੜੀ ਇੰਨਾ ਕੁਛ ਕਹਿੰਦੀ ਰਹੀ ਨਾ ਵਿਚਾਰੀਆਂ ਨੂੰ। ਇਹ ਤੇ ਇੰਨੀਆਂ ਚੰਗੀਆਂ ਹੈਗੀਆਂ, ਮੈਂ ਪਛਾਣ ਹੀ ਨਹੀਂ ਸਕੀ ਵੀ ਇਹੋ ਧੀਆਂ ਵਾ ਅਸਲੀ।
ਚੱਲ ਮੰਮੀ, ਤਾਂ ਵੀ ਸ- ਵਧੀਆ ਵਾ ਇਹਨਾਂ ਨੇ ਸਾਂਭ ਲਿਆ ਏ। ਪਤਾ ਮੈਂ ਕਿੰਨਾ ਡਰ ਗਈ ਹਾਂ। ਸੱਸ ਮੇਰੀ ਤੇ ਕਹਿਣ ਡਈ ਸੀ ਵੀ ਭਾਜੀ ਪਾਉਣੀ ਆ, ਭਾਜੀ ਲੈ ਕੇ ਫੇਰ ਜਾਈ। ਤੁਹਾਨੂੰ ਪਤਾ ਇਹੋ ਜੀ ਗੱਲ ਸੁਣ ਕੇ ਰਿਹਾ ਥੋੜੀ ਜਾਂਦਾ ਵਾ ਮਾਵਾਂ ਨਾਲ ਠੀਕ ਹੋਣ ਤੇ।
ਚੱਲ ਕੋਈ ਨਹੀਂ ਪੁੱਤ, ਭਾਜੀ ਆ ਹੀ ਜਾਣੀ, ਭਾਜੀ ਕਿਹੜੀ ਰਹਿ ਜਾਣੀ ਆ।
ਮੰਮੀ, ਫਿਕਰ ਤੇ ਹੁੰਦਾ ਨਾ, ਰਿਹਾ ਨਹੀਂ ਜਾਂਦਾ ਫਿਰ ਆਉਣ ਤੋਂ ਬਿਨਾਂ।
ਉਹ ਤੇ ਗੱਲ ਪੁੱਤ ਮੈਂ ਸਮਝਣੀ ਆ, ਪਰ ਹੁਣ ਤੇਰਾ ਨਿੱਕਾ ਜਿਹਾ ਬੱਚਾ ਵਾ, ਤੂੰ ਲੈ ਕੇ ਭੱਜੀ ਆਈ ਆ। ਹੈਂ, ਤੂੰ ਫੋਨ ਤੇ ਗੱਲ ਕਰ ਲੈਂਦੀ ਮੇਰੇ ਨਾਲ, ਬਥੇਰਾ ਤੇਰੀਆਂ ਭਰਜਾਈਆਂ ਡਈਆਂ ਵਾ ਕਰਨ, ਹੁਣ ਤੇ ਕੋਈ ਗੱਲ ਹੀ ਨੀ ਗੀ ਉਹੋ ਜੀ।
ਚੱਲ ਮੰਮੀ, ਮੈਨੂੰ ਨਹੀਂ ਪਤਾ, ਚੱਲ ਭਾਬੀਆਂ ਡਈਆਂ ਸੇਵਾ ਕਰਨ ਤੇ ਮੰਮੀ ਅਸੀਂ ਵੇਲਾ ਇੰਨਾ ਇਹਨਾਂ ਨੂੰ ਕਰਦੇ ਰਹੇ ਇਹਨਾਂ ਨਾਲ। ਹੈਂ
ਸਹੀ ਗੱਲ ਆ ਪੁੱਤ, ਹੁਣ ਤੇ ਮੇਰੀ ਅੱਖਾਂ ਤੋਂ ਪੱਟੀ ਲੱਥ ਗਈ ਆ। ਹੁਣ ਮੈਨੂੰ ਪਤਾ ਲੱਗ ਗਿਆ ਵਾ ਵੀ ਨੌਆਂ ਜਿਹੜੀਆਂ ਉਹ ਵੀ ਅਸਲੀ ਧੀਆਂ ਹੁੰਦੀਆਂ ਵਾ।
ਤੇ ਹੋਰ ਮੰਮੀ, ਮੈਂ ਤਾਂ ਉੱਥੋਂ ਆਉਣਾ, ਕਿੰਨੀ ਦੂਰੋਂ ਆਉਣਾ, ਤੇ ਇਹ ਤੇ ਫਿਰ ਵੀ ਤੁਹਾਡੇ ਲਾਗੇ ਆ ਚੱਲ।
ਸਹੀ ਗੱਲ ਆ ਪੁੱਤ, ਸਹੀ ਗੱਲ ਵਾ। ਮੈਂ ਬੜੀਆਂ ਹੀ ਗਲਤੀਆਂ ਕੀਤੀਆਂ ਪੁੱਤ, ਮੈਨੂੰ ਇੰਨਾ ਪਛਤਾਵਾ ਹੋਣ ਡਿਆ ਆਪਣੇ ਆਪ ਤੇ, ਮੇਰੀਆਂ ਤਾਂ ਅੱਖਾਂ ਨੀ ਸਾਹਮਣੇ ਹੋਣ ਡੀਆਂ ਇਹਨਾਂ ਦੇ ਵਿਚਾਰੀਆਂ ਦੇ।
ਮੰਮੀ, ਸਾਨੂੰ ਇਹਨਾਂ ਕੋ ਮਾਫੀ ਮੰਗਣੀ ਚਾਹੀਦੀ ਆ, ਜਿੱਦਾਂ ਆਪਾਂ ਇਹਨਾਂ ਨਾਲ ਕਰਦੀਆਂ ਰਹੀਆਂ ਵਾਂ ਭਾਬੀਆਂ ਦੋਨਾਂ ਕੋ। ਉੱਠੋ ਤੁਸੀਂ ਮਾੜਾ ਜਿਹਾ ਤੇ ਅਸੀਂ ਇਹਨਾਂ ਨੂੰ ਕਹੀਏ।
ਪੁੱਤ, ਮੈਂ ਤਾਂ ਦੋ ਵਾਰੀ ਮਾਫੀ ਮੰਗ ਲਈ ਦੋਵਾਂ ਕੋ, ਤੂੰ ਵੀ ਮੰਗ ਲਾ, ਤੂੰ ਵੀ ਬਥੇਰਾ ਕੁਛ ਕਰਦੀ ਰਹੀ ਆ। ਅਸਲ ਵਿੱਚ ਤੇ ਇਹਨਾਂ ਨੇ ਮਿਲਣਾ ਤੈਨੂੰ, ਅਸਲੀ ਮਾਪੇ ਤੇ ਭਰਾ ਭਰਜਾਈਆਂ ਹੁੰਦੇ ਆ।
ਹੋਰ ਮੰਮੀ ਨਹੀਂ ਮੰਮੀ, ਮੈਨੂੰ ਅੱਜ ਪਤਾ ਲੱਗਾ, ਜਿਨ੍ਹਾਂ ਨੇ ਤੁਹਾਨੂੰ ਇੰਨਾ ਸਾਂਭਿਆ ਵਾ ਉਹੀ ਕੰਮ ਆਈਆਂ ਤੁਹਾਡੇ ਹੁਣ।
ਪੁੱਤ, ਤੇਰੇ ਵੀ ਕੱਲ ਨੂੰ ਇਹਨਾਂ ਨੇ ਹੀ ਕੰਮ ਆਉਣਾ ਵਾ, ਇਹਨਾਂ ਨੇ ਮਿਲਿਆ ਕਰਨਾ ਤੈਨੂੰ ਕੱਲ ਨੂੰ।
ਹੋਰ ਮੰਮੀ। ਭਾਬੀ, ਮੈਨੂੰ ਮਾਫ ਕਰ ਦਿਓ, ਮੈਂ ਇੰਨਾ ਕੁਛ ਤੁਹਾਡੇ ਨਾਲ ਕਰਦੀ ਰਹੀ, ਕਿੰਨਾ ਕੁਛ ਤੁਹਾਨੂੰ ਕਹਿੰਦੀ ਰਹੀ ਆ। ਜੋ ਵੀ ਗਲਤੀ ਹੋ ਗਈ ਮੈਨੂੰ ਮਾਫ ਕਰਿਓ, ਵੇਖ ਲਓ।
ਚੱਲ ਕੋਈ ਨਹੀਂ, ਤੈਨੂੰ ਪਛਤਾਵਾ ਵਾ ਨਾ, ਮਾਫੀ ਨਾ ਮੰਗ ਹੁਣ। ਸਭ ਕੁਝ ਠੀਕ ਹੋ ਗਿਆ ਵਾ।
ਹੋਰ ਭਾਬੀ, ਤੁਸੀਂ ਮੇਰੀ ਮਾਂ ਨੂੰ ਇੰਨਾ ਸਾਂਭਿਆ।
ਅਮਨ, ਹੁਣ ਏਦਾਂ ਕਿਉਂ ਬੋਲਣ ਦੀ ਆ? ਜੇ ਅਸੀਂ ਨਹੀਂ ਸਾਹਮਣਾ ਤੇ ਹੋਰ ਕਿੰਨੇ ਸਾਹਮਣਾ ਸੀ?
ਭਾਬੀ, ਮੈਂ ਬੜੀ ਸ਼ਰਮਿੰਦੀ ਆਂ ਆਪਣੇ ਕੀਤੇ ਤੇ।
ਚੱਲ ਛੱਡ ਹੁਣ ਸਾਰੀਆਂ ਗੱਲਾਂ, ਐਵੇਂ ਨਾ ਏਦਾਂ ਸੋਚੀ ਜਾ। ਤੇ ਆ ਵੇਖ ਲੈ, ਪਾਣੀ ਤੇ ਤੂੰ ਹਾਲੇ ਤੱਕ ਨਹੀਂ ਪੀਤਾ, ਮੈਂ ਉਧਰ ਚਾਹ ਵੀ ਧਰ ਆਈ ਆ।
ਪੀਨੀ ਆ ਭਾਬੀ ਮੈਂ।
ਏਦਾਂ ਨਹੀਂ ਹੁਣ ਸੋਚਣਾ, ਠੀਕ ਆ ਨਾ?
ਹਾਂਜੀ।
ਰਲ ਮਿਲ ਕੇ ਰਹੀਦਾ ਹੁੰਦਾ ਵਾ, ਫੇਰ ਹੀ ਟਾਈਮ ਪਾਸ ਹੁੰਦਾ ਵਾ।
ਤੁਸੀਂ ਵੀ ਭਾਬੀ ਜੀ ਮੈਨੂੰ ਮਾਫ ਕਰ ਦਿਓ ਹੈਂ।
ਚੱਲ ਕੋਈ ਗੱਲ ਨੀ, ਨਾ ਟੈਨਸ਼ਨ ਲੈ ਹੁਣ।
ਵੇਖ ਲਾ ਮੰਮੀ, ਕਿੰਨਾ ਕਰਮਾਂ ਵਾਲਾ ਵਾ, ਸਾਰਾ ਕੁਝ ਸਹੀ ਕਰਤਾ ਇਹਨੇ ਆਣ ਕੇ।
ਅੱਜ ਨਾ ਸਹੀ
ਨਹੀਂ ਤੇ ਸਾਡੇ ਘਰ ਚੋਂ ਤੇ ਲੜਾਈ ਨਹੀਂ ਸੀ ਮੁੱਕਦੀ।
ਸਹੀ ਗੱਲ ਆ ਪੁੱਤ। ਅੱਜ ਤੁਹਾਨੂੰ ਏਦਾਂ ਵੇਖ ਕੇ ਨਾ ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਸ਼ਰਨ ਪੁੱਤ, ਆਪਣੀ ਮੰਮੀ ਨੂੰ ਫੋਨ ਕਰੀ, ਉਹਨਾਂ ਨੂੰ ਬੜਾ ਕੁਛ ਮੈਂ ਕਿਹਾ ਵਾ, ਉਹਨਾਂ ਨੂੰ ਕਹੀ ਮੈਨੂੰ ਮਿਲ ਕੇ ਜ਼ਰੂਰ ਜਾਣ।
ਕੋਈ ਨਾ ਮੰਮੀ, ਤੁਸੀਂ ਹੁਣ ਟੈਨਸ਼ਨ ਨਾ ਲਓ, ਪਤਾ ਉਹਨਾਂ ਨੂੰ। ਠੀਕ ਹੋ ਜਾਊ।
ਆਉਣਾ ਉਹਨਾਂ ਨੇ ਵੀ।
ਠੀਕ ਆ ਪੁੱਤ, ਤੂੰ ਵੀ ਆਪਣੇ ਪੇਕੇ ਫੋਨ ਕਰੀ ਹੈਂ।
ਹਾਂਜੀ। ਕੋਈ ਨਹੀਂ ਮੰਮੀ, ਮੈਂ ਕਰਾਂਗੀ।
ਕੁਛ ਨਹੀਂ ਹੁੰਦਾ ਮੰਮੀ, ਤੁਸੀਂ ਠੀਕ ਹੋ ਜਾਣਾ ਜਲਦੀ।
ਠੀਕ ਆ ਪੁੱਤ।
ਆ ਲੈ ਫੜ, ਪਾਣੀ ਪੀ ਤੇ ਹੁਣ ਤੂੰ ਫਿਕਰ ਨਾ ਕਰ, ਰਲ ਮਿਲ ਕੇ ਨਾ ਸਾਰੇ ਜਣੇ ਮੰਮੀ ਦਾ ਧਿਆਨ ਰੱਖਦੇ ਆ।
ਚਲੋ ਭਾਬੀ, ਮੈਨੂੰ ਬੜੀ ਖੁਸ਼ੀ ਹੋਈ ਇੰਨੇ ਨਾਲ ਹੀ।
ਠੀਕ ਹੈ, ਤੇ ਮੈਂ ਨਾ ਚਾਹ ਬਣਾ ਲਈਏ ਤੇ ਪਾ ਕੇ ਕੱਪਾਂ 'ਚ ਲੈਣੀ ਤੇ ਉੱਥੇ ਆ ਜਾਇਓ ਤੁਸੀਂ ਵੀ, ਠੀਕ ਆ?
ਠੀਕ ਆ ਭਾਬੀ।